ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਸੀਬੀਆਈ ਵੱਲੋਂ ਧੋਖੇਬਾਜ਼ੀ ਨਾਲ, ਝੂਠੇ ਕੇਸਾਂ ਨਾਲ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਇੱਕ ਵਾਰੀ ਅ, ਜ਼ਮਾਨਤ ਮਿਲ ਚੁੱਕੀ ਹੈ ਤੇ ਇਹਨੂੰ ਵੇਖ ਕੇ ਮੋਦੀ ਸਰਕਾਰ ਜਿਹੜੀ ਡਰਦੇ ਮਾਰੇ ਉਹਨਾਂ ਤੇ ਇੱਕ ਝੂਠਾ ਕੇਸ ਹੋਰ ਪਾ ਕੇ ਸੀਬੀਆਈ ਨੇ ਆਪਣੀ ਕੋਰਟ ਦੇ ਅੰਡਰ ਲੈ ਲਿਆ ਸੀਗਾ। ਅੱਜ ਮਾਣਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਅਸੀਂ ਸਾਰੇ ਵਰਕਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਮਾਣਯੋਗ ਵਿਧਾਇਕ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਨੇ ਅੱਜ ਇਸ ਖੁਸ਼ੀ ਦੇ ਵਿੱਚ ਇੱਥੇ ਅੱਜ ਲੰਗਰ ਰੱਖਿਆ ਹੈ। ਸਾਰੇ ਵਰਕਰ ਸਾਹਿਬਾਨ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਬੜੀ ਖੁਸ਼ੀ ਦੇ ਦਿਨ ਹੈ ਬੜਾ ਸਾਡੇ ਲਈ ਇਹ ਕਿ ਸਾਡੇ ਸੁਪਰੀਮੋ ਅੱਜ ਆਮ ਆਦਮੀ ਪਾਰਟੀ ਦੇ ਅ, ਅੱਜ ਦਿਨ ਬਾਹਰ ਆ ਰਹੇ ਆ। ਇੱਥੋਂ ਪਤਾ ਲੱਗਦਾ ਹੈ ਜਿਹੜੀ ਜਿਹੜੇ ਝੂਠ ਦੇ ਬਹੁਤ ਲੰਬੇ ਪੈਰ ਨਹੀਂ ਹੁੰਦੇ, ਇੱਕ ਦਿਨ ਉਹਨਾਂ ਨੂੰ ਸੱਚ ਦੇ ਅੱਗੇ ਗੋਡੇ ਟੇਕਣੇ ਪੈਂਦੇ ਆ ਤੇ ਅੱਜ ਉਹ ਦਿਨ ਆ ਗਿਆ।
ਜੀ, ਤੇ ਅੱਜ ਲੱਡੂ ਵੀ ਵੰਡੇ ਜਾ ਰਹੇ ਹਨ ਬਾਹਰ।
ਤੇ ਅੱਜ ਸਾਰੇ ਸਮੁੱਚੇ ਵਰਕਰ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤੇ ਅੱਜ ਸਾਰੇ ਇੱਥੇ ਲੀਡਰਸ਼ਿਪ ਮਿਲ ਕੇ ਆਪਾਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਹਾਂ ਤੇ ਸਾਡੇ ਲੀਡਰ ਸਾਹਿਬਾਨ ਦੇ ਆਉਣ ਦੀ ਖੁਸ਼ੀ ਦੇ ਵਿੱਚ।
ਕਿੰਨਾ ਕੁ ਉਤਸ਼ਾਹ ਹੈ?
ਬਹੁਤ ਉਤਸ਼ਾਹ ਹੈ ਜੀ, ਬੜੀ ਖੁਸ਼ੀ ਹੈ ਸਾਡੇ ਲਈ ਕਿ ਇੱਕ ਇਮਾਨਦਾਰ ਨੇਤਾ ਜਿਹੜੇ ਝੂਠੇ ਕੇਸਾਂ ਕਰਕੇ ਮੋਦੀ ਸਰਕਾਰ ਡਰ ਦੇ ਮਾਰੇ ਉਹਨਾਂ ਨੂੰ ਧੱਕੇ ਨਾਲ ਅੰਦਰ ਕਰ ਰਹੀ, ਇੱਕ ਇੱਕ ਕਰਕੇ ਸਭ ਛੁੱਟ ਰਹੇ ਨੇ। ਪਿੱਛੇ ਮਨੀਸ਼ ਸਿਸੋਦੀਆ ਸਾਹਿਬ ਸਾਡੇ ਜਿਹੜੇ ਸਿੱਖਿਆ ਦੀ ਕ੍ਰਾਂਤੀ ਲਿਆਉਣ ਵਾਲੇ ਸਾਡੇ ਮੁੱਖ ਦਿੱਲੀ ਦੇ ਸਿੱਖਿਆ ਮੰਤਰੀ, ਉਹ ਵੀ ਪਿੱਛੇ ਆਏ ਨੇ ਬਾਹਰ। ਉਸ ਤੋਂ ਪਹਿਲਾਂ ਸੰਜੇ ਸਿੰਘ ਵੀ ਬਾਹਰ ਆਏ। ਆਉਣ ਵਾਲੇ ਦਿਨ ਹੋਰ ਵੀ ਸਾਡੇ ਜਿਹੜੇ ਲੀਡਰ ਜਿਹੜੇ ਆਪਣੇ ਉਹ ਵੀ ਬਾਹਰ ਆਣਗੇ। ਕੁਛ ਨਹੀਂ ਹੋਣਾ ਇਹਨਾਂ ਨੂੰ, ਇਹਨਾਂ ਨੇ ਇਹਨਾਂ ਦਾ ਬਾਲ ਵੀ ਬਾਂਕਾ ਨਹੀਂ ਕਰ ਸਕਦੇ ਮੋਦੀ ਸਰਕਾਰ।
ਜੀ, ਹਾਂਜੀ ਪ੍ਰਧਾਨ ਜੀ। ਨਹੀਂ ਨਹੀਂ, ਬਸ।
ਓਕੇ।
ਬੋਲਿਓ ਨਾ ਬਾਈ ਜੀ, ਦੋ ਮਿੰਟ।
ਹਾਂਜੀ ਐਮਐਲਏ ਸਾਹਿਬ, ਅੱਜ ਖੁਸ਼ੀ ਦਾ ਮਾਹੌਲ ਹੈ, ਕਿੰਨਾ ਕੁ ਉਤਸ਼ਾਹ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੱਜ ਬਾਹਰ ਆ ਗਏ ਨੇ।
ਸਭ ਤੋਂ ਸਭ ਤੋਂ ਪਹਿਲਾਂ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਦਿਲੋਂ ਧੰਨਵਾਦ ਹੈ ਕਿ ਜਿਹੜਾ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਵਿਧਾਨ ਆ ਉਹਦੀ ਜਿੱਤ ਹੁੰਦੀ ਹੈ ਹਮੇਸ਼ਾ, ਤੇ ਤਾਨਾਸ਼ਾਹੀ ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਹੈ। ਇੱਕ ਮੋਦੀ ਸਰਕਾਰ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਵੱਜੀ ਹੈ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ, ਵਿਜੀਲੈਂਸ ਨੂੰ ਵਰਤੋਂ ਕਰਕੇ ਨਹੀਂ, ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਸੀ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਪਿਤਾ ਸਮਾਨ, ਜਦੋਂ ਦੇ ਸੱਤ ਮਹੀਨੇ ਦੇ ਕਰੀਬ ਉਹਨਾਂ ਨੂੰ ਅੰਦਰ ਹੋ ਗਏ, ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ, ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੇ ਪੰਜਾਬ 'ਚ ਘੁੰਮਦੇ ਸੀ, ਹਰਿਆਣੇ 'ਚ ਘੁੰਮਦੇ ਸੀ, ਤੇ ਤਾਂ ਜਿੱਦਾਂ ਪਿਤਾ ਤੋਂ, ਮਾਂ-ਬਾਪ ਤੋਂ ਬਗੈਰ ਅਸੀਂ ਘੁੰਮ ਰਹੇ ਹੋਵੇ, ਇੱਦਾਂ ਇਸ ਤਰ੍ਹਾਂ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾਸ਼ਾਹੀ ਸਰਕਾਰ ਨੇ ਸਾਡੇ ਤੇ ਜ਼ੁਲਮ ਕੀਤਾ ਹੋਇਆ, ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ ਹੋਇਆ। ਸੋ ਅੱਜ ਬਹੁਤ ਦਿਲੋਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਔਰ ਸਾਡੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਸੇਵਾਦਾਰ ਅੱਜ ਭੰਗੜੇ ਪਾ ਰਿਹਾ, ਢੋਲ ਵਜਾ ਰਿਹਾ ਤੇ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਵੀ ਅੱਜ ਦੇਖੋ ਲੱਡੂਆਂ ਦਾ, ਪਕੌੜਿਆਂ ਦਾ, ਚਾਹ ਦਾ, ਦੁਪਹਿਰ ਦਾ ਲੰਗਰ ਚੱਲ ਰਿਹਾ। ਜਿਸ ਵੇਲੇ ਦਾ ਪਤਾ ਲੱਗਾ ਵਰਕਰ ਸਾਹਿਬਾਨਾਂ ਨੂੰ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਹੇ ਆ। ਤੁਸੀਂ ਦੇਖ ਹੀ ਲਿਆ, ਲੱਡੂ ਵੰਡੇ ਜਾ ਰਹੇ, ਪਕੌੜੇ ਵੰਡੇ ਜਾ ਰਹੇ ਆ। ਸੋ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ।
ਐਮਐਲਏ ਸਾਹਿਬ, ਕੀ ਲੱਗਦਾ ਵਾ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ, ਕਿਉਂਕਿ ਅ, ਚੁਣਾਵੀ ਮਾਹੌਲ ਉੱਥੇ ਵੀ ਚੱਲ ਰਿਹਾ ਵਾ, ਇਸ ਨਾਲ ਬਲ ਮਿਲੂਗਾ?
ਦੇਖੋ, ਹਰਿਆਣੇ ਦਾ ਪੁੱਤਰ ਹੈ ਅਰਵਿੰਦ ਕੇਜਰੀਵਾਲ ਜੀ। ਸੋ ਅੱਜ ਹਰਿਆਣੇ ਦੇ ਲੋਕਾਂ ਦੀਆਂ ਮੈਂ ਕਹੂੰਗਾ ਦੁਆਵਾਂ ਜਿਹੜੀਆਂ ਹੋਈਆਂ, ਜੋ ਅੱਜ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਤੇ ਹਰਿਆਣੇ ਦੇ ਵਿੱਚ ਨੱਬੇ ਦੀਆਂ ਨੱਬੇ ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ। ਸੋ ਬਹੁਤ ਵੱਡੀ ਜਿੱਤ ਸਰਕਾਰ ਬਣ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਦਿੱਲੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਸਰਕਾਰ ਸੈਂਟਰ 'ਚ ਹਰਿਆਣਾ। ਸੋ ਹਰਿਆਣੇ 'ਚ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ। ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ, ਚੌਟਾਲਿਆਂ ਦੀ ਦੇਖ ਲਈ, ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ। ਮੈਂ ਹੁਣ ਘੁੰਮ ਕੇ ਆ, ਕੱਲ੍ਹ ਵੀ ਉੱਥੇ ਜਾ ਕੇ ਆਇਆ, ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ, ਰੁਜ਼ਗਾਰ ਮਿਲ ਸਕੇ, ਬਿਜਲੀ ਦੀਆਂ ਸਵਾ- ਸਿਹਤ ਸੇਵਾਵਾਂ, ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ 'ਚ ਮੁਫਤ ਸਾਨੂੰ ਬਿਜਲੀ ਮਿਲ ਰਹੀ ਹੈ, ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ। ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਹੈ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ, ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ, ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ। ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ ਸੌ ਪਰਸੈਂਟ ਪਰਮਾਤਮਾ ਤੇ ਵੀ ਵਿਸ਼ਵਾਸ ਹੈ, ਕਿਉਂਕਿ ਸਤਿਗੁਰੂ ਹਮੇਸ਼ਾ ਨਿਮਾਣਿਆਂ ਨਾਲ, ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ। ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦੇਸ਼ ਦਾ ਭਲਾ ਚਾਹੁੰਦੇ ਆ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਰਿਆਣੇ 'ਚ ਵੀ ਸਰਕਾਰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ ਕਿ ਤੁਸੀਂ ਸਾਰੇ ਆਪਣੇ।